ਆਹ ਬਾਪੂ ਜੀ ਆ ਰਹੇ ਨੇ, ਦੇਖ ਲਓ, ਇਹ ਵੀ ਹੇਮਕੁੰਟ ਸਾਹਿਬ ਚੱਲੇ। ਕਿੰਨੀ ਉਮਰ ਆ ਬਾਪੂ ਜੀ ਤੁਹਾਡੀ? ਆ ਦੇਖ ਲਓ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾਣਾ ਹੈ ਗੋਬਿੰਦ ਧਾਮ ਸਾਹਿਬ ਤੋਂ ਗੋਬਿੰਦ ਘਾਟ। ਪਿਛਲੀ ਵੀਡੀਓ ਦੇ ਵਿੱਚ ਆਪਾਂ ਹੈਲੀਪੈਡ ਤੱਕ ਆ ਗਏ ਸੀ, ਸਾਰਾ ਆਪਾਂ ਤੁਹਾਨੂੰ ਹੈਲੀਕਾਪਟਰ ਦਾ ਦਿਖਾਇਆ ਸੀਗਾ ਪ੍ਰੋਸੈਸ। ਬਾਕੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਥੱਲੇ ਤੱਕ ਸਾਰਾ ਸਫ਼ਰ ਦਿਖਾਵਾਂਗੇ, ਗੋਬਿੰਦ ਧਾਮ ਤੋਂ ਲੈ ਕੇ ਗੋਬਿੰਦ ਘਾਟ ਤੱਕ। ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ। ਸਵਾ ਕੁ ਦਸ ਦਾ ਟਾਈਮ ਹੋ ਗਿਆ, ਆਪਾਂ ਨੀਚੇ ਨੂੰ ਜਾ ਰਹੇ ਹਾਂ ਤੇ ਇੱਥੇ ਰਸਤੇ ਦੇ ਵਿੱਚ ਫੇਰ ਹੈਲੀਕਾਪਟਰ ਆਇਆ। ਪੰਜ ਪੰਜ ਮਿੰਟ ਬਾਅਦ ਇਹ ਗੇੜੇ ਲਾਈ ਜਾਂਦਾ। ਜਦੋਂ ਆਪਾਂ ਪਹਿਲਾਂ ਹੈਲੀਕਾਪਟਰ ਦੇ ਨੇੜੇ ਬੈਠੇ ਸੀ, ਉਹ ਕਹਿੰਦੇ ਵੀ ਕਈ ਵਾਰ ਤੇਲ ਪਾਉਣ ਲੱਗ ਜਾਂਦੇ ਨੇ ਨਾ, ਤਾਂ ਕਰਕੇ ਟਾਈਮ ਲੱਗ ਜਾਂਦਾ, ਤਾਂ ਉਦੋਂ ਟਾਈਮ ਲੱਗ ਗਿਆ। ਬਾਕੀ ਜਾ ਰਹੇ ਹਾਂ ਨੀਚੇ ਨੂੰ। ਹਰਮਨ ਹੈਲੋ ਤਾਂ ਕਰਦੇ, ਹੱਥ ਲਾ ਦੇ। ਹਾਂ, ਇਹ ਹਰਮਨ ਹੁਣੀ ਨਾਲ ਨੇ ਆਪਣੇ। ਬਸ ਰਿਸ਼ੀਕੇਸ਼ ਤੋਂ, ਰਿਸ਼ੀਕੇਸ਼ ਤੋਂ ਹੀ ਹੈ ਨਾ ਹਰਮਨ? ਰਿਸ਼ੀਕੇਸ਼ ਤੋਂ ਹੀ ਇਕੱਠੇ ਆਪਾਂ ਸਾਰੇ। ਹਾਂ ਹਾਂ, ਰਿਸ਼ੀਕੇਸ਼ ਤੋਂ ਲੈ ਕੇ ਸਾਰੀ ਯਾਤਰਾ ਹਰਮਨ ਹੁਣੀਆਂ ਨਾਲੇ ਕਰੀ ਆਪਾਂ। ਤੇ ਇੱਧਰ ਵੀ ਆ ਨੀਚੇ ਕੁਝ ਬਰਫ਼ ਜੰਮੀ ਹੋਈ ਆ। ਆ ਸੰਗਤਾਂ ਉੱਪਰ ਨੂੰ ਆ ਰਹੀਆਂ ਨੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ। ਬਹੁਤ ਸਾਰੀਆਂ ਸੰਗਤਾਂ ਸਾਨੂੰ ਮਿਲੀਆਂ ਰਸਤੇ ਦੇ ਵਿੱਚ। ਕਿੰਨੇ ਵਜੇ ਤੁਰੇ ਸੀ ਬਾਈ ਨੀਚੋਂ? ਸੱਤ ਵਜੇ। ਠੀਕ ਹੈ। ਅਸੀਂ ਤਾਂ ਹੁਣ ਥੋੜਾ ਟਾਈਮ ਹੋਇਆ ਉੱਪਰੋਂ ਤੁਰੇ ਆ। ਹੈ ਬਾਈ?
ਅਸੀਂ ਨੇੜੇ ਲੱਗੇ।
ਹਾਂ ਹਾਂ, ਲਾਗੇ ਥੋੜੀ ਰਹਿ ਗਿਆ ਬਸ, ਆ ਐਂ ਲਾ ਲਓ ਵੀ ਦੋ ਘਰ ਰਹਿ ਗਏ ਹੋਣਗੇ ਆ ਮੋੜ ਜੇ। ਹਾਂ ਹਾਂ, ਲਾਗੇ ਲਵੇ ਹੁਣ ਤਾਂ। ਹਾਂ ਹਾਂ ਬਾਈ, ਜਿਵੇਂ ਆ ਬਾਈ ਨੂੰ ਹੁਣ ਮੈਂ ਬੁਲਾ ਲਿਆ ਸੀ, ਐਵੇਂ ਸੰਗਤਾਂ ਇੱਕ ਦੂਜੇ ਨੂੰ ਪੁੱਛਦੀਆਂ ਹੁੰਦੀਆਂ ਨੇ, ਜਿਹੜਾ ਉੱਪਰੋਂ ਥੱਲੇ ਆ ਰਿਹਾ ਹੁੰਦਾ ਵੀ ਕਿੰਨਾ ਕੁ ਰਹਿ ਗਿਆ ਉੱਪਰ, ਹਨਾ, ਵੀ ਕਿੰਨੀ ਕੁ ਚੜ੍ਹਾਈ ਰਹਿ ਗਈ। ਤੇ ਐਵੇਂ ਫਿਰ ਹੌਸਲਾ ਹੋ ਜਾਂਦਾ। ਜਿਵੇਂ ਹੁਣ ਮੈਂ ਬਾਈ ਨੂੰ ਦੱਸਤਾ ਵੀ ਥੋੜ੍ਹਾ ਹੀ ਰਹਿ ਗਿਆ, ਹਨਾ, ਇੱਥੋਂ ਥੋੜ੍ਹਾ ਹੀ ਹੈ, ਆਪਾਂ ਹੁਣੇ ਤਾਂ ਤੁਰੇ ਸੀ, ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਹੋਇਆ। ਤੇ ਬਾਈ ਹੁਣੀ ਵਧੀਆ ਟਾਈਮ ਨਾਲ ਪਹੁੰਚ ਗਏ। ਬਾਕੀ ਐਵੇਂ ਇੱਕ ਦੂਜੇ ਨੂੰ ਹੌਸਲਾ ਦੇ ਕੇ ਬਸ ਪਹੁੰਚ ਜਾਂਦਾ ਬੰਦਾ। ਬਾਕੀ ਬਾਬੇ ਦੀ ਮਿਹਰ ਨਾਲ, ਕਿਰਪਾ ਨਾਲ। ਤੇ ਪਿੱਛੇ ਖੱਚਰਾਂ ਵਾਲੇ ਵੀ ਆ ਰਹੇ ਨੇ, ਹਨਾ, ਇਹ ਰਸਤੇ ਦੇ ਵਿੱਚ ਖੜਾ ਲੈਂਦੇ ਨੇ ਖੱਚਰਾਂ, ਪੁੱਛਦੇ ਰਹਿੰਦੇ ਨੇ ਵੀ ਕਰਨਾ ਘੋੜਾ ਕਰਨਾ ਕਿਸੇ ਨੇ, ਕੋਈ ਨਾ ਕੋਈ ਫਿਰ ਇਹਨਾਂ ਨੂੰ ਮਿਲ ਜਾਂਦਾ। ਆਹ ਲਈ ਆ ਰਹੇ ਨੇ। ਇਸ ਤਰ੍ਹਾਂ ਇਹ ਰਾਹ ਦੇ ਵਿੱਚ ਜਿਵੇਂ ਇਹਨਾਂ ਨੂੰ ਕੋਈ ਨਾ ਕੋਈ ਮਿਲ ਜਾਂਦਾ ਨਾ, ਸੰਗਤ ਨੇ ਬੈਠਣਾ ਹੁੰਦਾ। ਤੇ ਆ ਇੱਥੇ ਕੁਛ ਦੁਕਾਨਾਂ ਆਈਆਂ ਨੇ, ਕੋਲਡ ਡਰਿੰਕ, ਪਾਣੀ ਹੈ ਨਾ, ਬਾਕੀ ਚਾਹ, ਪਰੌਂਠੇ ਸਾਰਾ ਕੁਝ ਮਿਲ ਜਾਂਦਾ ਇਹਨਾਂ ਦੇ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਆਉਂਦੀਆਂ ਨੇ, ਕੋਈ ਦਿੱਕਤ ਨਹੀਂ ਆਉਂਦੀ ਖਾਣ ਪੀਣ ਦੀ। ਬਸ ਐਵੇਂ ਆ ਵੀ ਥੋੜ੍ਹਾ ਜਿਹਾ ਇੱਥੇ ਸਮਾਨ ਮਹਿੰਗਾ ਹੁੰਦਾ। ਜਿਵੇਂ ਕੱਲ੍ਹ ਅਸੀਂ ਪਰੌਂਠਾ ਖਾਧਾ ਸੀ ਜਦੋਂ ਹੇਮਕੁੰਟ ਸਾਹਿਬ ਤੋਂ ਆ ਰਹੇ ਸੀ ਰਸਤੇ 'ਚ ਸ਼ਾਮ ਨੂੰ, ਤੇ ਉਹ ਪਰੌਂਠਾ ਉਹਨਾਂ ਨੇ ਅੱਸੀ ਦਾ ਦਿੱਤਾ ਸੀ। ਤੇ ਇਹਨਾਂ ਦੇ ਵੀ ਬਸ ਦੀ ਗੱਲ ਨਹੀਂ ਹੈਗੀ ਕੋਈ, ਕਿਉਂ ਇਹ ਨਾ ਜਿਵੇਂ ਉੱਪਰ ਚੜ੍ਹਾਉਣ 'ਚ ਖਰਚਾ ਬਹੁਤ ਪੈਂਦਾ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਇਹਨਾਂ ਦੇ ਘੋੜਿਆਂ ਦੇ ਉੱਪਰ ਹੀ ਚੜ੍ਹਾਉਂਦੇ ਨੇ ਇਹ ਸਾਰਾ ਸਮਾਨ ਜਿਹੜਾ ਹਨਾ, ਜਿਨ੍ਹਾਂ ਦੀ ਇਹ ਬਣਾਉਂਦੇ ਨੇ, ਆਲੂ ਹੋ ਗਏ, ਸਬਜ਼ੀਆਂ, ਕੋਈ ਵੀ ਆਟਾ, ਹਰੇਕ ਚੀਜ਼ ਛੋਟੀ ਤੋਂ ਲੈ ਕੇ ਵੱਡੀ ਚੀਜ਼ ਸਾਰੀ ਘੋੜਿਆਂ ਦੇ ਚੜ੍ਹਾਉਣੀ ਪੈਂਦੀ ਹੈ, ਤਾਂ ਕਰਕੇ ਖਰਚਾ ਵੱਧ ਪੈਂਦਾ, ਤਾਂ ਕਰਕੇ ਹਰੇਕ ਚੀਜ਼ ਮਹਿੰਗੀ ਹੁੰਦੀ ਹੈ ਇੱਥੇ। ਇੱਥੇ ਆਪਾਂ ਰਸਤੇ 'ਚ ਰੁਕੇ, ਇੱਥੋਂ ਪਾਣੀ ਲੈਤਾ, ਪੰਜਾਹ ਦੀ ਬੋਤਲ ਦਿੱਤੀ ਇਹਨਾਂ ਨੇ। ਵੈਸੇ ਪਾਣੀ ਤਾਂ ਥਾਂ ਥਾਂ ਤੇ ਰਸਤੇ ਦੇ ਵਿੱਚ ਵੀ ਆਉਂਦਾ, ਝਰਨਿਆਂ 'ਚੋਂ ਟੂਟੀਆਂ ਲਾਈਆਂ ਹੁੰਦੀਆਂ ਹੁੰਦੀਆਂ ਨੇ, ਪਰ ਉਹ ਪਾਣੀ ਬਹੁਤ ਠੰਡਾ ਹੁੰਦਾ, ਉਹ ਗਲਾ ਖਰਾਬ ਕਰ ਦਿੰਦਾ ਯਾਰ, ਬਿਮਾਰ ਕਰ ਦਿੰਦਾ। ਆਹ ਬੋਤਲ ਲਈ ਹੈ ਜਿਹੜੀ ਅੰਮ੍ਰਿਤ ਦੇ ਕੋਲੇ ਹੈ, ਆਹ ਵਾਲੀ। ਤੇ ਇੱਥੇ ਪਾਣੀ ਪੂਣੀ ਪੀ ਕੇ ਫੇਰ ਚੱਲਦੇ ਹਾਂ। ਬਹੁਤ ਸਾਰੀਆਂ ਸੰਗਤਾਂ ਇੱਥੇ ਬੈਠੀਆਂ ਨੇ। ਹੈਲੀਕਾਪਟਰ ਐਵੇਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਗੇੜੇ ਲਾਉਂਦਾ। ਤੇ ਆਹ ਆਪਾਂ ਉਤਰ ਰਹੇ ਹਾਂ ਨੀਚੇ ਨੂੰ, ਇਸ ਤਰ੍ਹਾਂ ਦੀ ਇਹ ਉਤਰਾਈ ਹੈ। ਇਹ ਬਿਲਕੁਲ ਮਤਲਬ ਠੀਕ ਹੈ ਰਸਤਾ। ਜਦੋਂ ਹੇਮਕੁੰਟ ਸਾਹਿਬ ਤੋਂ ਉਤਰੇ ਸੀਗੇ ਹੈ ਨਾ, ਤੇ ਉੱਥੋਂ ਥੋੜ੍ਹਾ ਜਿਹਾ ਮਤਲਬ ਵਜਨ ਜਿਹੜਾ ਨੌਹਾਂ ਤੇ ਆਉਂਦਾ ਸੀ, ਇਹ ਹਲੇ ਠੀਕ ਹੈ। ਤੇ ਜਾ ਰਹੇ ਹਾਂ, ਤੇ ਇੱਧਰੋਂ ਨਾਲ ਦੀ ਨਾਲ ਝਰਨੇ ਵਗ ਰਹੇ ਨੇ। ਆਹ ਪਾਣੀ ਆ ਜਿਹੜਾ ਝਰਨੇ 'ਚੋਂ ਹੀ ਆ ਰਿਹਾ, ਜਿਹੜਾ ਆਪਾਂ ਝਰਨਾ ਹੁਣ ਪਿੱਛੇ ਦਿਖਾਇਆ ਤੁਹਾਨੂੰ, ਸਿਨੇਮੈਟਿਕ ਲਾਏ ਸੀ ਜਿਹਦੇ ਸਿਨੇਮੈਟਿਕ ਸ਼ਾਟ, ਤੇ ਉਹਦੇ 'ਚੋਂ ਆ ਰਿਹਾ ਇਹ ਆਹ ਸਾਰਾ ਪਾਣੀ, ਉੱਪਰੋਂ ਬਰਫ਼ ਪਿਘਲ ਪਿਘਲ ਕੇ ਆਉਂਦੀ ਹੈ। ਤੇ ਚੱਲਦੇ ਹਾਂ ਆਪਾਂ, ਐਵੇਂ ਟਰੈਕ ਆਪਣਾ ਚੱਲੀ ਜਾਊ। ਗਿਆਰਾਂ ਕੁ ਵਜੇ ਦਾ ਟਾਈਮ ਹੋ ਗਿਆ, ਗਿਆਰਾਂ ਸਵਾ ਗਿਆਰਾਂ ਦਾ। ਹੌਲੀ ਹੌਲੀ ਉਤਰ ਰਹੇ ਹਾਂ ਆਰਾਮ ਦੇ ਨਾਲ, ਕਿਉਂ ਆਪਾਂ ਰਹਿਣਾ ਹੀ ਅੱਜ ਇੱਥੇ ਗੋਬਿੰਦ ਘਾਟ ਜਾ ਕੇ। ਗੋਬਿੰਦ ਘਾਟ ਤੋਂ ਆਪਾਂ ਅੱਗੇ ਨਹੀਂ ਜਾਣਾ, ਆਪਾਂ ਕੱਲ੍ਹ ਨੂੰ ਜਾਵਾਂਗੇ। ਅੱਜ ਜਾ ਕੇ ਉੱਥੇ ਰੈਸਟ ਕਰਾਂਗੇ। ਤੇ ਥਾਂ ਥਾਂ ਤੇ ਇੱਥੇ ਬੈਠਣ ਨੂੰ ਹੁੰਦੇ ਨੇ ਆ ਸਟੂਲ ਰੈਸਟ ਕਰਨ ਵਾਸਤੇ ਸੰਗਤ ਦੇ। ਇੱਥੇ ਬੈਠ ਕੇ ਤੁਸੀਂ ਰੈਸਟ ਜਿਹੜੀ ਕਰ ਸਕਦੇ ਹੋ। ਤੇ ਥੱਲੇ ਝਰਨਾ, ਉੱਥੇ ਘੋੜਿਆਂ ਨੂੰ ਪਾਣੀ ਪਿਆਉਂਦੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਇਸ ਤਰ੍ਹਾਂ ਦੀਆਂ ਇੱਥੇ ਟੂਟੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਝਰਨੇ ਦੇ ਵਿੱਚੋਂ ਪਾਣੀ ਆਉਂਦਾ ਤੇ ਇੱਥੋਂ ਤੁਸੀਂ ਪਾਣੀ ਬੋਤਲ ਵੀ ਭਰ ਸਕਦੇ ਹੋ, ਪਾਣੀ ਵੀ ਪੀ ਵੀ ਸਕਦੇ ਹੋ। ਤੇ ਆਹ ਘੋੜਿਆਂ ਵਾਸਤੇ ਆ, ਇੱਥੇ ਘੋੜਿਆਂ ਨੂੰ ਪਾਣੀ ਪਿਆਉਂਦੇ ਨੇ ਉਹ ਖੜਾ ਕੇ, ਤੇ ਇਹ ਵੀ ਝਰਨੇ ਚੋਂ ਹੀ ਆਉਂਦਾ ਪਾਣੀ। ਆਹ ਸਾਰਾ ਉੱਪਰੋਂ ਆ ਰਿਹਾ ਇੱਥੋਂ ਇੱਥੋਂ ਦੀ ਆ ਕੇ। ਇੱਥੇ ਫਿਰ ਘੋੜੇ ਆਪਦੇ ਉਹ ਖੜਾ ਲੈਂਦੇ ਆ, ਉਹਨਾਂ ਨੂੰ ਪਾਣੀ ਪਿਆ ਦਿੰਦੇ ਆ। ਆਹ ਪਾਈਪ ਆਉਂਦਾ ਪਿੱਛੋਂ ਝਰਨੇ ਚੋਂ, ਆਹ ਜਿਹੜਾ ਕਾਲਾ ਪਾਈਪ ਆ ਨਾ, ਉੱਪਰੋਂ ਆਉਂਦਾ ਇਹ। ਸਾਹਮਣੇ ਜਿਹੜਾ ਆਹ ਪਹਾੜਾਂ ਤੇ ਕਾਲਾ ਕਾਲਾ ਦਿਖਦਾ ਨਾ, ਇਹ ਆਹ ਜਿੱਥੇ ਆਪਣੀ ਉਂਗਲ ਜਾਂਦੀ ਆ, ਇਹ ਮਖਿਆਲ ਲੱਗਿਆ ਹੋਇਆ ਪਹਾੜਾਂ ਦੇ ਵਿੱਚ। ਆਪਾਂ ਜ਼ੂਮ ਕਰਕੇ ਦਿਖਾਉਂਦੇ ਆ। ਇਹ ਇੱਥੇ ਸਾਨੂੰ ਬਾਈ ਨੇ ਦੱਸਿਆ, ਬਾਈ ਕਹਿੰਦਾ ਜਦੋਂ ਅਸੀਂ ਪਹਿਲਾਂ ਆਏ ਸੀ ਕਾਫੀ ਸਾਲ ਪਹਿਲਾਂ, ਉਦੋਂ ਵੀ ਇਹ ਹੈਗਾ ਸੀ, ਪੱਕੀ ਲੱਗਿਆ ਹੋਇਆ ਉਰੇ। ਦੇਖੋ ਵੀ ਮਖਿਆਲੇ ਮਖਿਆਲਾ ਸਾਰਾ, ਆਹ ਜਿਹੜਾ ਕਾਲਾ ਕਾਲਾ ਦਿਖਦਾ। ਕੁਦਰਤ ਦੇ ਰੰਗ ਨੇ ਇਹ। ਉੱਡ ਵੀ ਰਹੀਆਂ ਨੇ ਮੱਖੀਆਂ ਬਹੁਤ। ਕਾਫੀ ਉੱਚਾ ਵੈਸੇ ਤਾਂ ਪਹਾੜ ਇਹ, ਮੈਂ ਜ਼ੂਮ ਕਰਿਆ ਹੋਇਆ। ਦੇਖੋ ਆਹ ਸਾਰਾ ਮਖਿਆਲ ਆ, ਇੱਕ ਦੋ ਤਿੰਨ ਚਾਰ ਪੰਜ, ਪੰਜ ਜਗ੍ਹਾ ਲੱਗਿਆ ਹੋਇਆ। ਤੇ ਇੱਥੇ ਹਵਾ ਬਹੁਤ ਠੰਡੀ ਠੰਡੀ ਚੱਲਣ ਲੱਗ ਗਈ ਤੇ ਨਾਲ ਇੱਥੇ ਨਦੀ ਵਗਦੀ ਹੈ ਜਿਹੜੀ ਉੱਪਰੋਂ ਝਰਨਿਆਂ ਦੇ ਵਿੱਚੋਂ ਇਹ ਨਦੀ ਬਣ ਜਾਂਦੀ ਹੈ। ਝਰਨੇ ਡਿੱਗ ਡਿੱਗ ਨਾ ਇਹਦੇ ਵਿੱਚ। ਆ ਲਓ, ਬਾਰਾਂ ਕੁ ਵਜੇ ਦਾ ਟਾਈਮ ਹੋ ਗਿਆ। ਹੁਣ ਸੰਗਤਾਂ ਦਾ ਇਕੱਠ ਜਿਹੜਾ ਵਧਣਾ ਸ਼ੁਰੂ ਹੋਇਆ। ਜਿਹੜੀਆਂ ਸੰਗਤਾਂ ਗੋਬਿੰਦ ਘਾਟ ਤੋਂ ਆ ਰਹੀਆਂ ਨੇ, ਉਹ ਹੁਣ ਜ਼ਿਆਦਾ ਰਸ਼ ਹੋ ਗਿਆ ਇੱਥੇ। ਆਹ ਬਾਈ ਹੋਣੀ ਜਿਵੇਂ ਖੜੇ ਨੇ ਹਨਾ, ਇਹ ਨੀਚੇ ਤੋਂ ਆ ਰਹੇ ਨੇ। ਤੇ ਧੁੱਪ ਪੂਰੀ ਚਮਕ ਗਈ, ਪੂਰਾ ਤਿੱਖਾ ਸੂਰਜ ਆ ਉਰੇ। ਗਰਮੀ ਨਹੀਂ ਲੱਗਦੀ ਹੈਗੀ, ਪਰ ਆਇਆ ਵੀ ਟੀ-ਸ਼ਰਟਾਂ ਦੇ ਵਿੱਚ ਸਹੀ ਰਹਿੰਦਾ, ਹਵਾ ਲੱਗੀ ਜਾਂਦੀ ਹੈ ਨਾਲ ਦੀ ਨਾਲ। ਇੱਥੋਂ ਦੋ ਰਸਤੇ ਜਾਂਦੇ ਆ। ਇੱਕ ਤਾਂ ਇਹ ਸਾਹਮਣੇ ਨਵਾਂ ਪੁਲ ਬਣਿਆ, ਜਿਹੜਾ ਆਹ ਵਾਲਾ ਪੁਲ ਦੇਖ ਰਹੇ ਹੋ, ਇਹ ਨਵਾਂ ਬਣਿਆ। ਤੇ ਇੱਕ ਇੱਧਰ ਜਾਂਦਾ, ਇਹ ਪੁਰਾਣਾ ਪੁਲ ਹੈ, ਪੁਰਾਣਾ ਰਸਤਾ ਇਹ। ਆਪਾਂ ਆਉਂਦੇ ਸਮੇਂ ਆਏ ਸੀਗੇ ਆਹ ਨਵਾਂ ਰਸਤਾ, ਨਵੇਂ ਵਾਲਾ ਪੁਲ। ਤੇ ਹੁਣ ਆਪਾਂ ਰਾਹ ਚੇਂਜ ਕਰਦੇ ਹਾਂ, ਨਾਲੇ ਰਾਹ ਚੇਂਜ ਹੋ ਜੂ। ਆਹ ਪੁਰਾਣੇ ਵਾਲਾ ਰਸਤਾ ਜਾਂਦੇ ਹਾਂ ਆਪਾਂ, ਪੁਰਾਣਾ ਪੁਲ। ਇਹ ਐਵੇਂ ਦਾ ਰਸਤਾ, ਇਹ ਆਇਆ ਵੀ ਬਿਲਕੁਲ ਨਦੀ ਦੇ ਨੇੜੋਂ ਦੀ ਲੰਘਦਾ, ਨਾਲੇ ਆਪਾਂ ਨਦੀ ਦੇਖਾਂਗੇ ਕੋਲੋਂ ਦੀ। ਆਹ ਉੱਪਰੋਂ ਆਉਂਦੀ ਹੈ ਨਦੀ।
ਜਿਹੜਾ ਨਵਾਂ ਪੁਲ ਹੈ ਉਹ ਕਾਫੀ ਉੱਚਾ ਕਰਕੇ ਲਾਇਆ ਹੋਇਆ, ਤਾਂ ਕਰਕੇ ਉੱਥੋਂ ਨਦੀ ਦੂਰ ਦਿਖਦੀ ਹੈ। ਇਹ ਨਦੀ ਦੇ ਬਿਲਕੁਲ ਕੰਢੇ ਤੇ ਪਹੁੰਚ ਜਾਂਗੇ ਆਪਾਂ। ਇਹ ਰਸਤੇ ਦੇ ਉੱਪਰ ਨਦੀ ਬਿਲਕੁਲ ਕੋਲੋਂ ਦੀ ਵਗਦੀ ਹੈ। ਬਹੁਤ ਵਹਾਅ ਪਾਣੀ ਦਾ, ਬਹੁਤ ਤੇਜ਼ੀ ਨਾਲ ਆ ਰਿਹਾ। ਬਾਕੀ ਉਹ ਨਵਾਂ ਪੁਲ ਇੱਧਰ ਰਹਿ ਗਿਆ ਸਾਹਮਣੇ, ਇਹ ਸਾਰਾ ਨਵਾਂ ਪੁਲ ਹੈ। ਆਪਾਂ ਆਹ ਰਸਤਾ ਆਏ ਆ ਜਿੱਧਰ ਆ ਖੱਚਰ ਜਾਂਦੀ ਆ, ਇਹ ਰਾਹ ਉਤਰ ਕੇ ਆਏ ਆ ਤੇ ਚੱਲਦੇ ਆ ਹੋਰ ਅੱਗੇ। ਇਹ ਹੈ ਸਾਰਾ ਨਵਾਂ ਪੁਲ, ਉੱਪਰੋਂ ਘੋੜੇ ਖੱਚਰਾਂ ਲੰਘਦੀਆਂ ਨੇ। ਲੋਹੇ ਦਾ ਪੁਲ ਆ, ਤਾਂ ਕਰਕੇ ਆਵਾਜ਼ ਠੱਕ ਠੱਕ ਦੀ ਆਵਾਜ਼ ਆਉਂਦੀ ਆ। ਚੱਲਦੇ ਆ ਅੱਗੇ ਨੂੰ। ਪੁਰਾਣਾ ਪੁਲ ਆ ਜਿਹੜਾ ਉਹ ਉਹ ਕ੍ਰਾਸ ਕਰਨਾ ਆਪਾਂ, ਤੇ ਥੱਲੇ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਆਉਣਗੀਆਂ, ਸ਼ਾਇਦ ਉੱਥੇ ਖੜੀਏ ਆਪਾਂ। ਆਹ ਬਾਈ ਇਸੇ ਦੇ ਰਾਹ ਦੀ ਸਫਾਈ ਕਰਦੇ ਹੁੰਦੇ ਨੇ, ਜਿਹੜੇ ਆਹ ਬਾਈ ਜਾ ਰਹੇ ਨੇ ਨਾ, ਇਹ ਸਾਰੇ ਰਸਤੇ ਦੀ ਸਫਾਈ ਇਹ ਕਰਦੇ ਨੇ। ਥਾਂ ਥਾਂ ਤੇ ਇੱਥੇ ਖੜੇ ਹੁੰਦੇ ਨੇ ਬਾਈ ਇਹ ਰੜਕਾ ਲੈ ਕੇ। ਉੱਚੇ ਉੱਚੇ ਪਹਾੜ ਪਾਰ ਕਰਕੇ ਆਪਾਂ ਥੱਲੇ ਪਹੁੰਚ ਰਹੇ ਹਾਂ ਅੱਜ। ਇਹ ਜਿਹੜਾ ਨਵਾਂ ਪੁਲ ਹੈ ਇਹ ਉੱਪਰ ਦੀ ਲੰਘ ਜਾਂਦਾ ਹੈ, ਕਾਫੀ ਉੱਚਾ, ਤੇ ਜਿਹੜਾ ਇਹ ਆਪਣਾ ਪੁਰਾਣਾ ਪੁਲ ਹੈ ਇਹ ਥੱਲੇ ਨੂੰ ਉਤਰ ਕੇ ਫੇਰ ਪੁਲ ਕ੍ਰਾਸ ਹੁੰਦਾ। ਤੇ ਇੱਥੇ ਆ ਕੁਛ ਸਾਹਮਣੇ ਦੁਕਾਨਾਂ ਆਈਆਂ ਨੇ, ਮੈਨੂੰ ਲੱਗਦਾ ਮੇਰੇ ਨਾਲ ਦੇ ਸਾਥੀ ਇੱਥੇ ਰੁਕ ਗਏ, ਅੱਗੇ ਦਿਖ ਤਾਂ ਰਹੇ ਨਹੀਂ ਕਿਤੇ, ਕਹਿੰਦੇ ਸੀਗੇ ਵੀ ਰੁਕਣਾ। ਬਾਕੀ ਆਹ ਦੇਖੋ ਸਾਰੀਆਂ ਦੁਕਾਨਾਂ ਨੇ ਇੱਥੇ, ਥਾਂ ਥਾਂ ਤੇ ਦੁਕਾਨਾਂ ਮਿਲ ਜਾਣਗੀਆਂ। ਪਹਿਲਾਂ ਵੀ ਆਪਾਂ ਵੀਡੀਓਜ਼ ਦੇ ਵਿੱਚ ਦਿਖਾਇਆ ਜਦ ਆਪਾਂ ਉੱਪਰ ਨੂੰ ਜਾ ਰਹੇ ਸੀਗੇ। ਤੇ ਇੱਥੇ ਕੁਛ ਖਾਣੇ ਪੀਣੇ ਆ, ਦੇਖਦੇ ਆ ਸਾਥੀਆਂ ਨਾਲ ਕਰਦੇ ਆ ਸਲਾਹ ਕੀ ਖਾਂਦੇ ਨੇ। ਬਾਕੀ ਇੱਧਰੋਂ ਪਹਾੜਾਂ ਦਾ ਵਿਊ ਕੁਛ ਐਵੇਂ ਦਾ ਆਹ। ਸਾਰੇ ਪਹਾੜਾਂ 'ਚ ਆਪਣੀ ਯਾਤਰਾ ਰਹੀ ਹੈ ਦੋ ਤਿੰਨ ਦਿਨ, ਉੱਚੇ ਉੱਚੇ ਪਹਾੜਾਂ ਨੂੰ ਪਾਰ ਕਰਕੇ ਹੇਮਕੁੰਟ ਸਾਹਿਬ ਆਪਾਂ ਦਰਸ਼ਨ ਕਰਕੇ ਆਏ ਤੇ ਹੁਣ ਨੀਚੇ ਨੂੰ ਜਾ ਰਹੇ ਹਾਂ। ਇੱਥੇ ਰੁਕੇ ਆਪਾਂ ਮੈਗੀ ਖਾਣ, ਤੇ ਆਓ ਬਾਈ ਨੇ ਬਣਾ ਕੇ ਦਿੱਤੀ ਹੈ, ਸਾਹਮਣੇ ਖੜਾ ਬਾਈ। ਪਹਾੜਾਂ 'ਚ ਮੈਗੀ ਟੇਸਟ ਕਰਦੇ ਹਾਂ ਅੱਜ। ਮੈਗੀ ਖਾ ਕੇ ਆਪਾਂ ਤੁਰ ਪਏ ਤੇ ਹੁਣ ਆਹ ਪੁਰਾਣਾ ਪੁਲ ਕ੍ਰਾਸ ਕਰਨਾ। ਇਹ ਪੁਰਾਣਾ ਪੁਲ ਹੈ, ਜਿਹੜਾ ਉਹ ਦਿਖਾਇਆ ਸੀ ਉਹ ਨਵਾਂ, ਉਹ ਬਾਅਦ ਚੋਂ ਲਾਇਆ ਗਿਆ, ਪਹਿਲਾਂ ਦਾ ਲਾਇਆ ਹੋਇਆ। ਇੱਥੋਂ ਨਦੀ ਬਿਲਕੁਲ ਨੇੜੋਂ ਦਿਖਦੀ ਹੈ।
ਪਾਣੀ ਬਹੁਤ ਪ੍ਰੈਸ਼ਰ ਨਾਲ ਆ ਰਿਹਾ, ਬਹੁਤ ਤੇਜ਼। ਕ੍ਰਾਸ ਕਰਦੇ ਆ ਪੁਲ। ਲਓ ਜੀ, ਪੁਲ ਕ੍ਰਾਸ ਕਰ ਲਿਆ ਆਪਾਂ। ਪਾਣੀ ਬਹੁਤ ਤੇਜ਼ ਆ ਉਰੇ ਭਾਈ, ਵੱਡੇ ਪੁਲ ਤੋਂ ਨਹੀਂ ਲੱਗਦਾ ਹੈਗਾ ਪਤਾ, ਇੱਥੋਂ ਪਤਾ ਲੱਗਦਾ। ਬਹੁਤ ਠੰਡੀ ਹਵਾ ਬਾਈ, ਪਾਣੀ ਕਰਕੇ ਆ ਨਾ।
ਆ ਨਹਾਉਣ ਵਾਲਾ ਪੂਲ ਜਿਹਾ ਬਣਾ ਰੱਖਿਆ ਉਰੇ।
ਆਹ ਬਾਈ
ਹਾਂ, ਅੱਗੇ ਦੇਖੇ ਤੇ ਟੋ ਬਣਾ ਰੱਖਿਆ ਗੋਲ ਜਿਹਾ ਕਰਕੇ।
ਨਹਾਉਂਦੇ ਨੇ ਬਾਈ ਉਰੇ ਲੋਕ।
ਹਾਂ, ਨਹਾਉਂਦੇ ਨੇ ਬਈ ਇਹਦੇ ਵਿੱਚ।
ਬਾਈ ਕਹਿੰਦੇ ਇਹ 'ਚ ਨਹਾਉਂਦੇ ਨੇ ਇੱਥੇ, ਜਿਹੜਾ ਉਹ ਬਣਾਇਆ ਹੋਇਆ ਨਾ ਆ ਪੱਥਰ ਲਾ ਕੇ, ਇੱਥੇ ਨਹਾਉਣ ਨੂੰ ਬਣਾਇਆ ਹੋਇਆ। ਉਧਰੋਂ ਹੀ ਆਉਂਦਾ ਪਾਣੀ ਇਹ, ਉੱਪਰੋਂ ਹੀ। ਉਹ ਹਰਮਨ ਚੱਲਿਆ ਨਹਾਉਣਾ। ਹਰਮਨ ਨਹਾਉਣਾ। ਆਪਾਂ ਆਹ ਪੁਲ ਕ੍ਰਾਸ ਕਰ ਲਿਆ, ਪੁਰਾਣਾ ਪੁਲ, ਨਦੀ ਕ੍ਰਾਸ ਕਰ ਲਈ। ਤੇ ਇੱਥੇ ਪੁਲਿਸ ਵਾਲਾ ਡਿਊਟੀ ਤੇ ਖੜਾ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜਾ ਪਾਣੀ ਚੱਲਦਾ ਹਨਾ, ਜਦੋਂ ਸਿਆਲਾਂ ਦਾ ਟਾਈਮ ਹੁੰਦਾ, ਠੰਡਾਂ ਦੇ ਟਾਈਮ 'ਚ ਇੱਥੇ ਇਹ ਸਾਰਾ ਜੰਮ ਜਾਂਦਾ। ਇਹ ਜਿਹੜੀ ਨਦੀ ਆ, ਥੋੜਾ ਥੋੜਾ ਪਾਣੀ ਚੱਲਦਾ ਹੁੰਦਾ, ਪੂਰੀ ਸਾਰੇ ਦੇ ਵਿੱਚ ਬਰਫ਼ ਜੰਮ ਜਾਂਦੀ ਆ। ਤੇ ਨਾਲ ਨਾਲ ਇਹਦੇ ਆਪਾਂ ਜਾ ਰਹੇ ਹਾਂ। ਦੇਖੋ ਵਹਾਅ ਬਹੁਤ ਆ ਪਾਣੀ ਦਾ। ਬਾਕੀ ਸੰਗਤਾਂ ਜਾ ਰਹੀਆਂ ਨੇ ਉੱਪਰ ਨੂੰ, ਅੱਧੇ ਆਹ ਰਸਤਾ ਚੂਜ਼ ਕਰ ਲੈਂਦੇ ਨੇ, ਅੱਧੇ ਨਵੇਂ ਪੁਲ ਵਾਲਾ।
ਇੱਥੇ ਆ ਕੇ ਆਪਾਂ ਨਿਚਲੇ ਪੁਲ ਕੋਲੋਂ ਨਿਕਲੇ ਆ। ਇੱਥੋਂ ਦੋ ਰਸਤੇ ਬਣ ਜਾਂਦੇ ਨੇ। ਜਿਹੜਾ ਜਿਹੜਾ ਵੱਡਾ ਪੁਲ ਆ ਉਹਨੂੰ ਆਹ ਰਸਤਾ ਜਾਂਦਾ ਖੱਬੇ ਹੱਥ ਨੂੰ, ਜਿੱਧਰੋਂ ਆਪਾਂ ਆਏ ਆ ਸਿੱਧਾ, ਜਿਹੜਾ ਨੀਲਾ ਜਿਹਾ ਬੋਰਡ ਲੱਗਿਆ ਹੋਇਆ। ਇਹ ਦੋਨਾਂ 'ਚੋਂ ਕੋਈ ਵੀ ਰਸਤਾ ਜਾ ਸਕਦੇ ਹੋ, ਦੋਨੋਂ ਰਸਤੇ ਠੀਕ ਨੇ। ਜਾਂਦੇ ਸਮੇਂ ਆਪਾਂ ਵੱਡੇ ਪੁਲ ਰਾਹੀਂ ਆਏ ਸੀਗੇ। ਹੁਣ ਮੈਂ ਕਿਹਾ ਚੱਲ ਦੇਖਦੇ ਹਾਂ ਛੋਟਾ ਪੁਲ ਨਦੀ ਦੇ ਬਿਲਕੁਲ ਨੇੜੋਂ ਦੀ। ਬਹੁਤ ਸਾਰੀਆਂ ਸੰਗਤਾਂ ਉੱਪਰ ਨੂੰ ਜਾ ਰਹੀਆਂ ਨੇ। ਰਸਤੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਮਿਲੀਆਂ ਆਪਾਂ ਨੂੰ। ਆਹ ਦੇਖ ਲਓ, ਇਸ ਤਰ੍ਹਾਂ ਲੈ ਕੇ ਜਾਂਦੇ ਨੇ ਉੱਪਰ ਇਹ ਪਿੱਠੂ ਲਾ ਕੇ। ਔਰ ਕੈਸੇ ਹੋ ਬਾਈ ਸਾਹਿਬ? ਬੋਲੇ ਨਹੀਂ ਬਾਈ, ਸਾਹ ਸੂ ਚੜਿਆ ਹੋਇਆ ਹੋ। ਐਵੇਂ ਦਾ ਰਸਤਾ ਇਹ, ਤੇ ਥੋੜੀ ਜਿਹੀ ਚੜ੍ਹਾਈ ਪਊਗੀ ਇੱਥੋਂ ਆ ਕੇ। ਇਹ ਪੁਲ ਦੇ ਕੋਲੋਂ ਨਾ, ਜਿੱਥੋਂ ਆਪਾਂ ਹੁਣ ਤੁਹਾਨੂੰ ਦਿਖਾਇਆ ਸੀਗਾ, ਜਿੱਥੋਂ ਦੋ ਰਾਹ ਬਣਦੇ ਨੇ, ਉੱਥੋਂ ਆ ਕੇ ਥੋੜੀ ਜਿਹੀ ਚੜ੍ਹਾਈ ਪੈਂਦੀ ਆ, ਫੇਰ ਅੱਗੇ ਉਤਰਾਈ ਆ ਵਾਪਸੀ ਸਮੇਂ। ਹੁਣ ਆਪਾਂ ਚੜ੍ਹਾਈ ਚੜ੍ਹ ਰਹੇ ਹਾਂ, ਫੇਰ ਅਗਲੇ ਵਾਲੇ ਪਾਸੇ ਉਤਰਾਈ ਆਊ। ਦੋ ਕੁ ਚੜ੍ਹਾਈਆਂ ਵੱਡੀਆਂ ਆਉਣਗੀਆਂ। ਇੱਥੇ ਬਹੁਤ ਸੰਘਣੇ ਦਰਖਤ ਆਏ ਨੇ, ਬਿਲਕੁਲ ਛਾਵਾਂ ਉਰੇ। ਅੱਗੇ ਸਾਰੇ ਦਰਖਤ ਦਰਖਤ ਨੇ, ਇੱਧਰ ਆਲੇ ਦੁਆਲੇ ਵੀ ਸਾਰਾ ਦਰਖਤਾਂ ਨੇ ਘੇਰਿਆ ਹੋਇਆ ਇਹ ਰਸਤਾ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਪੱਤੇ ਹਿੱਲ ਰਹੇ ਨੇ। ਉੱਪਰ ਦੇਖੋ ਬਹੁਤ ਉੱਚੇ ਉੱਚੇ ਦਰਖਤ ਨੇ ਇਹ। ਹਾਂ ਬਾਬਾ ਜਾਂਦੇ ਸਮੇਂ ਵੀ ਦੇਖਿਆ ਸੀ ਮੈਂ ਚੋਲੇ ਵਾਲਾ, ਇਹ ਬਾਬਾ ਪੱਕਾ ਉਰੇ ਹੁੰਦਾ। ਚੱਲ ਹਰਮਨ ਆ ਜਾ, ਰੈਸਟ ਕਰਦਾ, ਆ ਜਾ ਆ ਜਾ। ਇੱਥੇ ਸਾਰੇ ਦਰਖਤ ਦਰਖਤ ਨੇ, ਦੇਖੋ ਬਹੁਤ ਸੋਹਣੀ ਛਾਂ ਉਰੇ। ਆਹ ਬਾਪੂ ਜੀ ਆ ਰਹੇ ਨੇ, ਦੇਖ ਲਓ, ਇਹ ਵੀ ਹੇਮਕੁੰਟ ਸਾਹਿਬ ਚੱਲੇ। ਲਓ ਜੀ, ਕਿੰਨੀ ਉਮਰ ਆ ਬਾਪੂ ਜੀ ਤੁਹਾਡੀ? ਅੱਸੀ ਜੀ। ਆ ਦੇਖ ਲਓ, ਅੱਸੀ ਸਾਲ ਦੇ ਨੇੜੇ ਆ ਬਾਪੂ ਜੀ ਦੀ ਉਮਰ, ਹੇਮਕੁੰਟ ਸਾਹਿਬ ਚੱਲੇ ਨੇ। ਦੇਖ ਲਓ ਹੌਸਲੇ ਬਜ਼ੁਰਗਾਂ ਦੇ। ਦੇਖ ਲਾ ਅਮਰਤ ਬਾਈ, ਅੱਸੀ ਦੇ ਨੇੜੇ ਤੇੜੇ ਆ ਬਾਪੂ ਕਹਿੰਦਾ। ਹਾਂ ਨੌਜਵਾਨ ਤੇ ਸਾਡੇ ਦੇ ਚੱਕਰ ਵੱਧ ਗਏ ਅੱਜ, ਇਹ ਭੱਜੇ ਹੀ ਜਾਂਦਾ, ਪਤਾ ਨਹੀਂ ਕੀ ਮੈਗੀ ਖਾ ਕੇ ਕੀ ਹੋ ਗਿਆ। ਮੈਗੀ ਹਾਂ ਮੈਗੀ ਕੁਰਕੁਰੇ ਕੋਕ ਪੀ ਕੇ ਚੱਕਰ ਵੱਧ ਗਏ।
ਕੁਰਕੁਰੇ ਖਾ ਕੇ ਬਾਈ ਦੇ ਚੱਕਰ ਵਧੇ ਹੋਏ ਨੇ।
ਰਲਾਉਣਾ ਪੈਂਦਾ ਹਾਕ ਮਾਰ ਕੇ ਬਾਈ, ਖੜ ਜਾ।
ਹਲੇ ਕਿਹੜਾ ਹਟਦਾ ਲੈ,
ਇਹ ਉਹ ਕੰਮ ਕਰਦਾ ਐਸਰ ਗੇੜਾ ਮਾਰ ਕੇ ਕਿਹੜਾ ਤੁਰੇ ਨਹੀਂ ਜਾਂਦਾ ਹੁੰਦਾ ਬਸ।
ਫੇਰ ਫੇਰ ਖੜ ਜਾਂਦਾ। ਇੱਥੇ ਆਹ ਮੀਲ ਪੱਥਰ ਆਇਆ ਪੁੱਲਾਂ ਦਾ। ਪੁੱਲਾਂ ਇੱਥੋਂ ਤਿੰਨ ਕਿਲੋਮੀਟਰ ਹੈ। ਲਓ ਜੀ, ਤਿੰਨ ਕਿਲੋਮੀਟਰ ਆਪਾਂ ਹੋਰ ਉਤਰਨਾ, ਫਿਰ ਉਹ ਤੋਂ ਬਾਅਦ ਚੋਂ ਗੱਡੀਆਂ ਮਿਲ ਜਾਂਦੀਆਂ ਹੁੰਦੀਆਂ ਨੇ। ਤਿੰਨ ਕਿਲੋਮੀਟਰ ਉਤਰ ਕੇ ਫਿਰ ਗੱਡੀ ਮਿਲ ਜੂ, ਗੱਡੀ ਆਪਾਂ ਨੂੰ ਗੁਰਦੁਆਰਾ ਸਾਹਿਬ ਤੱਕ ਛੱਡ ਕੇ ਆਊ। ਬਾਕੀ ਆਹ ਸਾਰੀਆਂ ਸੰਗਤਾਂ ਉੱਪਰ ਨੂੰ ਜਾ ਰਹੀਆਂ ਨੇ,
ਹਾਂ, ਤਾਂ ਹੀ ਤੇ
ਐਂ ਵੀ ਸਮਾਨ ਚੜਾਉਂਦੇ ਆ ਉੱਪਰ। ਦੇਖੋ ਇੱਥੇ ਬਾਈ ਲਈ ਜਾਂਦਾ। ਦੋ ਪਲਾਈਆਂ ਨੇ ਇਹੀ ਸੇਮ ਸਾਈਜ਼ ਦੀਆਂ, ਦੇਖੋ ਕਿੰਨਾ ਵਜਨ ਹੋਊ ਇਹਨਾਂ 'ਚ। ਤੁਰ ਕੇ ਲੈ ਕੇ ਜਾ ਰਿਹਾ ਬਾਈ ਉੱਪਰ। ਬਹੁਤ ਮਿਹਨਤ ਕਰਕੇ ਪੈਸਾ ਕਮਾਉਂਦੇ ਨੇ ਬਾਈ ਇਹ, ਬਹੁਤ ਔਖੀ ਜ਼ਿੰਦਗੀ ਹੈ ਇੱਥੇ ਪਹਾੜਾਂ 'ਚ। ਹਾਂ ਬਾਈ ਗੱਦੇ ਲੱਦੀ ਆਉਂਦਾ, ਦੇਖ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਗੱਦੇ ਨੇ। ਬਾਕੀ ਆ ਮੈਟ ਰਜਾਈਆਂ, ਛੇ ਗੱਦੇ ਨੇ ਬਾਈ।
ਛੇ ਗੱਦੇ ਤੇ ਕਿੰਨਾ ਪੈਸਾ ਕਿੱਥੇ ਲੈ ਕੇ ਜਾਣਾ ਦੇ ਲੈਣਾ।
ਹੋਟਲ ਵਾਲਿਆਂ ਦਾ ਹੋਊ ਬਾਈ ਕਿਸੇ ਦਾ। ਹਾਂ ਹਾਂ, ਐਂ ਲੈ ਕੇ ਜਾਂਦੇ ਨੇ। ਦੇਖ ਲਓ ਵੀ ਉੱਪਰ ਸਮਾਨ, ਆਪਾਂ ਕਹਿ ਦਿੰਦੇ ਹਾਂ ਪਹਾੜੀ ਏਰੀਏ 'ਚ ਸਮਾਨ ਕਾਹਤੋਂ ਮਹਿੰਗਾ ਹਨਾ। ਕੋਲਡ ਡਰਿੰਕ ਹੋ ਗਏ, ਪਾਣੀ ਦੀਆਂ ਬੋਤਲਾਂ ਹੋ ਗਈਆਂ, ਜਿਵੇਂ ਆਹ ਗੱਦੇ ਗਏ ਨੇ ਉਹ ਵੀ ਐਂ ਜਾਂਦਾ ਸਾਰਾ ਕੁਛ। ਦੋ ਸਵਾ ਕੁ ਦੋ ਦਾ ਟਾਈਮ ਹੋ ਗਿਆ ਤੇ ਇੱਥੇ ਹੁਣ ਮੌਸਮ ਖਰਾਬ ਹੋ ਗਿਆ, ਕਾਫੀ ਤੇਜ਼ ਮੀਂਹ ਆ ਗਿਆ। ਇੱਧਰ ਇੱਧਰ ਅਸੀਂ ਰੁਕੇ ਹਾਂ ਪਿੱਛੇ, ਇੱਥੇ ਬੈਠੇ ਹਾਂ, ਕਣੀਆਂ ਆ ਗਈਆਂ, ਕਾਫੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਇੱਥੇ ਆਹ ਦੇਖ ਲਓ, ਤਾਂ ਇੱਥੇ ਦਿਖਦੀਆਂ ਹੋਣਗੀਆਂ ਕਣੀਆਂ ਪੈਂਦੀਆਂ ਹਨਾ। ਬਾਕੀ ਹਵਾ ਇੱਕੋ ਦਮ ਆਈ ਸੀ ਹਨੇਰੀ, ਹੁਣ ਤਾਂ ਥੋੜ੍ਹੀ ਜਿਹੀ ਘੱਟ ਗਈ ਹਵਾ। ਆ ਮੀਂਹ ਦਿਖਦਾ ਹੋਣਾ ਵਿੱਚ ਵੀਡੀਓ ਦੇ। ਇੱਥੇ ਆਇਆ ਬੋਰਡ ਲੱਗਿਆ ਹੋਇਆ ਗੋਬਿੰਦ ਘਾਟ ਪੰਜ ਕਿਲੋਮੀਟਰ, ਜਾਣੀ ਕਿ ਆਪਾਂ ਇੱਕ ਕਿਲੋਮੀਟਰ ਹੋਰ ਉਤਰਨਾ ਥੱਲੇ, ਬਾਕੀ ਚਾਰ ਕਿਲੋਮੀਟਰ ਦਾ ਗੱਡੀ ਦੇ ਵਿੱਚ ਕਵਰ ਹੋ ਜਾਂਦਾ, ਥੱਲੋਂ ਗੱਡੀਆਂ ਮਿਲ ਜਾਂਦੀਆਂ ਨੇ। ਸਿਰਫ ਇੱਕ ਕਿਲੋਮੀਟਰ ਉਤਰਨਾ ਰਹਿ ਗਿਆ ਆਪਣਾ। ਢਾਈ ਕੁ ਵਜੇ ਦਾ ਟਾਈਮ ਹੋ ਗਿਆ। ਆਰਾਮ ਨਾਲ ਆਏ ਆਪਾਂ, ਹੌਲੀ ਹੌਲੀ ਵਿੱਚ ਖੜਦੇ ਹਨਾ, ਬਲੌਗ ਬਣਾਉਂਦੇ ਰੁਕਦੇ।
ਤੇ ਪਹਿਲਾਂ ਇੱਕੋ ਦਮ ਹਨੇਰੀ ਜਿਹੀ ਆ ਗਈ ਸੀ, ਹੁਣ ਤਾਂ ਮੌਸਮ ਸਹੀ ਹੋ ਗਿਆ। ਪਹਿਲਾਂ ਬਹੁਤ ਹਵਾ ਆਈ ਹੈ ਇੱਕੋ ਦਮ। ਤੇ ਆ ਦੁਕਾਨਾਂ ਨੇ ਇੱਥੇ ਬਣੀਆਂ ਹੋਈਆਂ ਬੈਠਣ ਨੂੰ ਥਾਂ, ਟੇਬਲ, ਕੁਰਸੀਆਂ। ਉਰੇ ਕਾਫੀ ਸਾਰੀ ਇਹ ਮਾਰਕੀਟ ਆਈ ਹੈ। ਇਹ ਸਾਰੇ ਰਸਤੇ ਦੇ ਵਿੱਚ ਆਈ ਆ, ਜਿੱਥੇ ਆਉਂਦੀਆਂ ਨੇ ਦੋ ਤਿੰਨ ਦੁਕਾਨਾਂ ਇਕੱਠੀਆਂ ਆਉਂਦੀਆਂ ਨੇ, ਨੇੜੇ ਨੇੜੇ ਹੁੰਦੀਆਂ ਨੇ ਦੁਕਾਨਾਂ। ਆਹ ਰਾਹ ਜਿਹੜਾ ਬੰਦ ਕਰਿਆ ਹੋਇਆ, ਇਹ ਪੁਰਾਣਾ ਰਸਤਾ ਹੈ। ਪਹਿਲਾਂ ਆਹ ਹੁੰਦਾ ਸੀਗਾ ਪੁਰਾਣਾ ਰਸਤਾ ਉੱਪਰ ਜਾਣ ਨੂੰ, ਫਿਰ ਇਹ ਰਸਤਾ ਢਹਿ ਗਿਆ ਸੀ, ਬੰਦ ਹੋ ਗਿਆ ਸੀ, ਤਾਂ ਫਿਰ ਉਸ ਤੋਂ ਬਾਅਦ ਚੋਂ ਆਹ ਨਵਾਂ ਰਾਹ ਬਣਾਇਆ, ਇਹ ਹੁਣ ਬੰਦ ਕੀਤਾ ਹੋਇਆ। ਸਾਹਮਣੇ ਪੱਥਰ ਆਏ ਹੋਏ ਨੇ ਵੱਡੇ ਵੱਡੇ ਇਹਦੇ ਤੇ। ਪਹਾੜਾਂ ਦੇ ਵਿੱਚ ਐਂ ਹੁੰਦਾ, ਉੱਪਰੋਂ ਪੱਥਰ ਖਿਸਕ ਕੇ ਆ ਜਾਂਦੇ ਨੇ, ਰਾਹ ਬੰਦ ਹੋ ਜਾਂਦੇ ਨੇ। ਬਾਕੀ ਇੱਧਰ ਉਹ ਨਦੀ ਨਾਲ ਨਾਲ ਆ ਰਹੀ ਆ ਜਿਹੜੀ ਆਪਾਂ ਨੇੜੋਂ ਦੇਖੀ ਸੀ। ਤਿੰਨ ਵਜੇ ਦਾ ਸਮਾਂ ਹੋ ਗਿਆ ਤੇ ਤਿੰਨ ਵਜੇ ਆਪਾਂ ਪੁਲਨਾ ਗਾਉਂ ਪਹੁੰਚ ਗਏ। ਇੱਥੇ ਗੱਡੀਆਂ ਖੜੀਆਂ ਨੇ ਲੱਗੀਆਂ ਥੱਲੇ ਜਾਣ ਨੂੰ। ਬਾਕੀ ਉਰੇ ਮੋਟਰਸਾਈਕਲਾਂ ਦੀ ਵੀ ਪਾਰਕਿੰਗ ਹੈਗੀ ਆ, ਮੋਟਰਸਾਈਕਲ ਖੜੇ ਨੇ। ਆਪਾਂ ਹੈਲੀਪੈਡ ਦੇ ਕੋਲੋਂ ਦਸ ਕੁ ਵਜੇ ਦੇ ਕਰੀਬ ਚੱਲੇ ਸੀਗੇ ਤੇ ਤਿੰਨ ਵਜੇ ਪਹੁੰਚ ਗਏ ਪੁਲਨਾ ਗਾਉਂ। ਇੱਥੋਂ ਹੁਣ ਆਹ ਗੱਡੀਆਂ ਆਪਾਂ ਨੂੰ ਥੱਲੇ ਤੱਕ ਲੈ ਕੇ ਜਾਣਗੀਆਂ ਚਾਰ ਕਿਲੋਮੀਟਰ। ਬਹੁਤ ਸਾਰੀਆਂ ਗੱਡੀਆਂ ਨੇ, ਐਵੇਂ ਦੀਆਂ ਗੱਡੀਆਂ ਇਹ ਲੈ ਕੇ ਜਾਂਦੇ ਨੇ ਇਹਨਾਂ ਗੱਡੀਆਂ ਦੇ ਵਿੱਚ ਨੀਚੇ ਤੱਕ। ਤੇ ਆਹ ਗੱਡੀ ਦੇ ਵਿੱਚ ਪੰਜ ਜਾਣੇ ਨੇ, ਅਸੀਂ ਛੇ ਆ, ਤਾਂ ਕਰਕੇ ਫਿਰ ਹੁਣ ਜਿਹੜੀ ਅਗਲੀ ਗੱਡੀ ਇੱਥੇ ਲੱਗੂ ਉਹਦੇ 'ਚ ਜਾਵਾਂਗੇ, ਕਿਉਂਕਿ ਇਹਦੇ 'ਚ ਅਸੀਂ ਪੂਰੇ ਨਹੀਂ ਆਉਣੇ। ਤੇ ਇੱਥੇ ਵੀ ਕੁਛ ਆਹ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਆਹ ਸੋਟੀਆਂ ਇੱਥੋਂ ਵੀ ਮਿਲਦੀਆਂ ਨੇ, ਬਾਕੀ ਹੋਰ ਖਾਣ ਪੀਣ ਵਾਲਾ ਸਮਾਨ। ਅੱਗੇ ਵੀ ਕਾਫੀ ਵੱਡਾ ਇਹ ਪਿੰਡ ਹੈਗਾ ਤੇ ਇੱਥੇ ਘਰ ਵੀ ਹੈਗੇ ਨੇ, ਬੱਸੋਂ ਵੀ ਹੈਗੀ ਨਿਚਲੇ ਵਾਲੇ ਪਾਸੇ। ਇੱਧਰ ਵੀ ਕਾਫੀ ਸਾਰੀਆਂ ਦੁਕਾਨਾਂ ਨੇ। ਇਹ ਪੁਲਨਾ ਪਿੰਡ ਤੋਂ ਆਪਾਂ ਗੱਡੀ ਲੈ ਲਈ, ਪੰਜਾਹ ਰੁਪਏ ਇੱਕ ਜਾਣੇ ਦੇ ਲਏ ਨੇ। ਆਹ ਬਾਈ ਆਪਾਂ ਨੂੰ ਲੈ ਕੇ ਜਾਊ ਥੱਲੇ ਤੱਕ।
ਬ੍ਰੇਕਾਂ ਬਾਈ,
ਲਓ ਵੀ ਇੱਥੋਂ ਆਪਾਂ ਗੱਡੀ ਕਰੀ ਆ ਤੇ ਪੰਜਾਹ ਰੁਪਏ
ਇਹ ਥੱਲੇ ਲੈ ਕੇ ਜਾਊ ਮੈਨੂੰ ਲੱਗਦਾ ਅੱਜ ਸਿੱਧਾ ਹੀ।
ਤੇ ਆਹ ਸਾਰਾ ਪੁਲਨਾ ਪਿੰਡ ਹੈ।
ਲਏ ਆ ਬਾਈ ਨੇ ਆਪਣੇ ਥੱਲੇ ਜਾਣ ਆਪਾਂ ਨੂੰ।
ਇੱਥੇ ਵੀ ਉਸੇ ਤਰ੍ਹਾਂ ਦੁਕਾਨਾਂ, ਘਰ।
ਬਾਈ ਤੇਰੀ ਤਾਕੀ ਨਹੀਂ ਲੱਗੀ, ਖੋਲ ਕੇ ਲਾ।
ਕਿਹੜੀ?
ਤੇਰੀ ਤਾਕੀ ਨਹੀਂ ਲੱਗੀ ਵੀ।
ਹਾਂ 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 ਆਹ ਹੈਗਾ ਪੁਲਨਾ ਪਿੰਡ। ਕਹਿੰਦੇ ਜਦੋਂ ਹੜ੍ਹ ਆਏ ਸੀ ਇੱਥੇ ਜਿਹੜੇ ਆ ਘਰ ਨੇ ਥੱਲੇ ਕਾਫੀ ਬਹਿ ਗਏ ਸੀ, ਕਿਉਂਕਿ ਇਹ ਨਦੀ ਦੇ ਨਾਲ ਨਾਲ ਨੇ ਨਾ, ਬਿਲਕੁਲ ਕਾਫੀ ਨੀਚੇ ਨੇ ਇਹ।
ਦੁਨੀਆ ਦੇਖ ਲੈ ਫੇਰ ਉੱਥੇ ਵੱਜ ਜਾਂਦੀ ਆ।
ਉੱਥੇ ਹੀ ਵੱਸ ਜਾਂਦੀ ਆ ਬਾਈ, ਸਹੀ ਗੱਲ ਆ। ਇਹ ਜਿਹੜੇ ਹੋਟਲ ਨੇ ਜਿਹਨਾਂ ਦੇ ਜਾਂ ਦੁਕਾਨਾਂ ਨੇ, ਇਹ ਹੀ ਪਿੰਡ ਦੇ ਨੇ ਜ਼ਿਆਦਾਤਰ ਪੁਲਨਾ ਦੇ।
ਥੋੜਾ ਹੌਲੀ ਚੱਲ।
ਬਾਹਰ ਹਲਕੀਆਂ ਹਲਕੀਆਂ ਕਣੀਆਂ ਆ ਗਈਆਂ ਤੇ ਕੁਛ ਐਵੇਂ ਦਾ ਰਸਤਾ ਜਿਹਦੇ ਤੋਂ ਆਪਾਂ ਨੀਚੇ ਜਾ ਰਹੇ ਹਾਂ।
ਇਹ ਰੋਡ ਨਵਾਂ ਬਣਿਆ ਹੋਇਆ, ਇਹ ਜਦੋਂ ਹੜ੍ਹ ਆਏ ਸੀ ਨਿਚਲਾ ਰੋਡ ਸਾਰਾ ਰੁੜ ਗਿਆ ਸੀਗਾ ਵਿੱਚ। ਆਹ ਰੋਡ ਸੀ ਸਾਹਮਣੇ ਵਾਲਾ ਬਾਈ, ਆਹ ਪੁਰਾਣਾ ਰੋਡ ਜਿਹੜਾ ਸਾਹਮਣੇ ਜਾਂਦਾ ਟੁੱਟਿਆ ਹੋਇਆ ਬਿਲਕੁਲ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਸਾਹਮਣੇ ਗੁਰਦੁਆਰਾ ਸਾਹਿਬ, ਰੋਡ ਕ੍ਰਾਸ ਕਰ ਰਹੇ ਹਾਂ ਆਪਾਂ। ਆਹ ਗੱਡੀ ਵਾਲਾ ਬਾਈ ਆਪਾਂ ਨੂੰ ਇੱਥੇ ਲਾ ਕੇ ਗਿਆ, ਇਹਨੇ ਪੰਜਾਹ ਰੁਪਏ ਲਏ ਨੇ ਇੱਕ ਜਣੇ ਦੇ। ਆ ਗਏ ਬਾਈ, ਆ ਗਏ। ਇੱਥੇ ਆਪਾਂ ਨੂੰ ਉਤਾਰਤਾ ਬਾਈ ਨੇ, ਗੱਡੀ ਵਾਲੇ ਨੇ, ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਆਪਾਂ ਤੋਂ ਪੰਜਾਹ ਰੁਪਏ ਲਏ ਸੀਗੇ ਇੱਕ ਜਣੇ ਦੇ। ਇਹੋ ਜਿਹੀਆਂ ਇਹ ਗੱਡੀਆਂ ਨੇ, ਆਪਾਂ ਤੁਹਾਨੂੰ ਪਹਿਲਾਂ ਦਿਖਾਈਆਂ ਹੀ ਨੇ। ਤੇ ਚੱਲਦੇ ਹਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਰਹਿਣ ਦਾ ਪ੍ਰਬੰਧ ਕਰਦੇ ਹਾਂ। ਬਾਕੀ ਠੀਕ ਟਾਈਮ ਪਹੁੰਚ ਗਏ ਆਪਾਂ, ਸਾਢੇ ਕੁ ਤਿੰਨ ਵਜੇ ਨੂੰ ਪਹੁੰਚ ਗਏ ਇੱਥੇ ਗੁਰਦੁਆਰਾ ਸਾਹਿਬ। ਆਪਾਂ ਪਹੁੰਚ ਗਏ ਸੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੇ ਇੱਥੇ ਆਪਾਂ ਹਾਲ ਲਿਆ ਤੇ ਅੱਜ ਦੀ ਰਾਤ ਆਪਾਂ ਇੱਥੇ ਰੁਕਾਂਗੇ, ਫਿਰ ਕੱਲ੍ਹ ਨੂੰ ਆਪਾਂ ਚਾਲੇ ਪਾਵਾਂਗੇ ਰਿਸ਼ੀਕੇਸ਼ ਵੱਲ ਨੂੰ। ਇੱਥੇ ਗੱਦੇ ਲੱਗੇ ਹੋਏ ਨੇ ਤੇ ਸਵੇਰੇ ਆਪਾਂ ਜਾਵਾਂਗੇ ਇੱਥੋਂ ਰਿਸ਼ੀਕੇਸ਼। ਬਾਕੀ ਆਹ ਸਾਰਾ ਸਮਾਨ ਆਪਾਂ ਜਿਹੜਾ ਜਮ੍ਹਾਂ ਕਰਵਾਇਆ ਸੀ ਉਹ ਕਢਵਾ ਲਿਆ। ਆਹ ਬੈਗ, ਇਹ ਦੋ ਬੈਗਾਂ 'ਚ ਕਰ ਲਿਆ ਸਮਾਨ ਸਾਰਾ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਆਪਾਂ ਪਹੁੰਚ ਗਏ ਗੋਬਿੰਦ ਘਾਟ ਵਿਖੇ ਤੇ ਮਿਲਦੇ ਹਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।